ਭਾਜੀ ਬਣਾ ਲੈਣੀ, ਪਤਾ ਨਹੀਂ ਕਿੱਧਰ ਗਈ ਸਵੇਰ ਦੀ, ਆਈ ਨਹੀਂ ਅਜੇ ਤੱਕ। ਮੈਂ ਜਾਣਾ ਸੀ, ਦੱਸ ਕੀ ਕਰਾਂ? ਇਹਦੀ ਮੰਮੀ ਨੇ ਬੜਾ ਪਰੇਸ਼ਾਨ ਕੀਤਾ। ਕਿੱਥੇ ਧਰ ਲੈਣੀ ਆ, ਛੇਤੀ ਹੋ ਜੂਗੀ। ਹੋਰ ਕੀ ਕਰਨਾ ਫਿਰ ਮੈਂ ਫਟਾਫਟ ਦਾਲ ਧਰ ਲੈਣੀ ਆ। ਚੱਲ ਭੈਣਾ, ਹੁਣ ਦਾਲ ਬਣ ਜਾਂਦੀ ਹੈ, ਸਾਹ ਲੈ ਲਾਂ, ਫੇਰ ਕਰਦੀ ਹਾਂ ਕੁਛ।
ਰਾਜੀ ਹੋ ਗਈ ਤਿਆਰ?
ਹਾਂ ਮੰਮੀ ਜੀ, ਹੋ ਗਈ ਤਿਆਰ।
ਹੈਂ?
ਹੋ ਗਈ ਤਿਆਰ ਮੰਮੀ ਜੀ। ਤੂੰ ਤੁਸੀਂ ਕਿੱਥੇ ਗਏ ਹੋ ਸਵੇਰ ਦੇ?
ਨਹੀਂ, ਮੈਂ ਤੇ ਗਈ ਹਾਂ ਕਿਸੇ ਦੇ ਘਰ ਨੂੰ ਗਈ ਹਾਂ।
ਤੇ ਤੈਨੂੰ ਪਤਾ ਨਹੀਂ ਮੈਂ ਜਾਣਾ, ਮੇਰੀ ਫ- ਮੇਰੀ ਫਰੈਂਡ ਸ਼ਾਮ ਦੀ ਤੇ ਮੈਂ ਜਾਣਾ ਸੀ।
ਅੱਛਾ।
ਆਹ ਤੇ ਮੈਂ ਲੇਟ ਹੋਣ ਡਈ, ਕੋਈ ਕੰਮ ਧੰਦਾ ਹੀ ਕਰ ਲੈਣੀ ਉਹ ਲਾਗੋਂ।
ਤੂੰ ਤੂੰ ਚੱਲ ਚੱਲੀ ਆਂ, ਮੇਰਾ ਤਾਂ ਜੀ ਨਹੀਂ ਲੱਗਣਾ।
ਹੁਣ ਕੀ ਕਰੀਏ ਮੰਮੀ, ਮਜਬੂਰੀ ਜਾਣਾ ਹੀ ਪੈਣਾ।
ਹੈਂ? ਨਹੀਂ, ਮੇਰਾ ਤਾਂ ਹੁਣ ਨੀਂਦ ਨਹੀਂ ਆਉਣੀ ਰਾਤ ਨੂੰ, ਤੇ ਜੀ ਨਹੀਂ ਲੱਗਣਾ, ਹੁਣ ਕੀ ਕਰਾਂ?
ਹਾਂ। ਚੱਲ ਕੋਈ ਗੱਲ ਨਹੀਂ ਮੰਮੀ, ਇੱਕ ਦੋ ਦਿਨ ਫਿਰ ਆਪੇ ਮਨ ਲੱਗ ਜੂਗਾ।
ਆਹ, ਤੂੰ ਐਂ ਕਰੀ, ਛੇਤੀ ਛੇਤੀ ਆ ਜਾ ਕਰੀ।
ਕੀ ਕਰਾਂ ਫਿਰ? ਠੀਕ ਹੈ ਮੰਮੀ, ਛੇਤੀ ਆ ਜਾ ਕਰੂੰਗੀ।
ਹੈਂ? ਆਹੋ।
ਹਾਂ, ਕੋਈ ਗੱਲ ਨੀ।
ਜੀ ਤੇ ਲੱਗਣਾ ਨੀ ਗਾ।
ਕੋਈ ਗੱਲ ਨਹੀਂ, ਜੀ ਤਾਂ ਲਾਉਣਾ ਹੀ ਪੈਣਾ ਮੰਮੀ, ਫਿਰ ਕੀ ਕਰੀਏ।
ਹੈਂ?
ਤੇ ਨਿਆਣੇ ਦਾ ਧਿਆਨ ਤੂੰ ਰੱਖੀ ਲਾਗੋਂ।
ਹਮ, ਅੱਛਾ, ਨਿਆਣੇ ਦਾ ਧਿਆਨ ਰੱਖ ਲੂੰਗੀ।
ਹਾਂ। ਹਾਂ।
ਨਿਆਣੇ ਕਿਹੜੇ ਆਖੇ ਲੱਗਣੇ, ਉਹ ਕਿਹੜੇ ਮੈਂ ਤੇਰੇ ਤੋਂ ਬਿਨਾਂ ਤੇ ਆਖੇ ਨਹੀਂ ਲੱਗਦੇ।
ਕੋਈ ਗੱਲ ਨਹੀਂ ਮੰਮੀ, ਲੱਗ ਜਾਣਗੇ ਆਪੇ, ਇੱਕ ਦੋ ਦਿਨ ਆਪੇ ਲੱਗ ਜਾਣਾ ਉਹਨਾਂ ਨੇ।
ਹੈਂ? ਆਹੋ, ਫਿਰ ਫੋਨ ਫਾਨ ਕਰਦੀ ਰਵੀਂ।
ਠੀਕ ਹੈ। ਹਾਂ, ਫੋਨ ਫਾਨ ਕਰ ਦੂੰ ਮੈਂ, ਜਾਂਦਿਆਂ ਵੀ ਕਰ ਦੂੰਗੀ ਫੋਨ ਫਾਨ ਜਦੋਂ ਆਊਂਗੀ।
ਆਹੋ ਆਹੋ, ਫੋਨ ਫਾਨ ਕਰਦੀ ਰਵੀਂ।
ਠੀਕ ਹੈ, ਮੈਂ ਕਰ ਦੂੰਗੀ ਫੋਨ।
ਤੇ ਜੀ ਲਾ ਕੇ ਰਵੀਂ।
ਠੀਕ ਹੈ।
ਆਹੋ।
ਕੋਈ ਫਿਰ ਸੁੱਖੀ ਆਊਗੀ ਤਾਂ ਉਹਨੂੰ ਦੱਸਿਓ ਨਾ।
ਨਾ ਨਾ, ਉਹਨੇ ਤਾਂ ਉਸੇ ਵੇਲੇ ਸਾਰੇ ਪਿੰਡ 'ਚ ਦਵਾਈ ਪਾ ਦੇਣੀ।
ਪਤਾ ਆਹੋ, ਤੇ ਇਸ ਤਰ੍ਹਾਂ ਫਿਰ ਚੰਗੇ ਲੱਗਦੇ, ਸੂਹਾ ਲੈਣ ਆਉਂਦੀ ਆ।
ਹਾਂ।
ਹੈਂ?
ਆਉਂਦੀ।
ਤੇ ਫਿਰ ਕੀ ਫਾਇਦਾ? ਤੈਨੂੰ ਪਤਾ ਪਿੰਡ ਦੇ ਲੋਕੀ ਚੰਗੇ ਨਹੀਂ ਆ।
ਹੋਰ। ਨਾ ਨਾ।
ਅੱਗੇ ਆਂਦੇ ਕਿ ਕਿਸੇ ਦਾ ਕੋਈ ਕੰਮ ਨਾ ਬਣੇ।
ਨਾ ਕੰਮ ਨਾ ਬਣਨੇ, ਸੜਦੇ ਆ ਲੋਕੀ।
ਹੈਂ? ਹਾਂ।
ਸੜਦੇ ਆ ਕਿ ਇਹ ਇਹਨਾਂ ਦੀ ਨੂੰਹ ਚਲੀ ਗਈ ਆ।
ਤੇ ਉਹ ਹਾਂ, ਤੇ ਮੁੰਡਾ ਤੇਰਾ ਵੀ ਬਾਰ-ਬਾਰ ਫੋਨ ਕਰਨ ਡਿਆ ਸੀ, ਕਹਿੰਦਾ ਚੱਲ ਆ ਜਾ, ਕੋਈ ਗੱਲ ਨਹੀਂ, ਆ ਜਾ।
ਹੈਂ? ਚੱਲ ਕੋਈ ਨਹੀਂ, ਮੁੰਡਾ ਕਰਨ ਡਿਆ ਤੇ ਜਾ ਧੀਏ।
ਆਹੋ, ਤੇ ਤੂੰ ਨਾ ਕਿਸੇ ਨੂੰ ਦੱਸੀ, ਜੇ ਕੋਈ ਪੁੱਛੂ ਤਾਂ ਆਖੀ ਇੱਥੇ ਗਈ, ਕੋਈ ਗੱਲ ਨਹੀਂ।
ਹੈਂ? ਆਹ, ਹੋਰ ਰੱਬ ਰੱਬ ਸਿੱਧੀਆਂ ਪਾਵੇ।
ਹਾਂ।
ਹੈਂ? ਤੇ ਚੱਲ ਅੱਛਾ, ਰਹਿ ਤੂੰ।
ਚੱਲ ਆਹੋ, ਤੇ ਤੁਸੀਂ ਘਰ ਰਿਹੋ ਚੰਗਾ, ਧਿਆਨ ਰੱਖਿਓ।
ਹੈਂ? ਕੋਈ ਨਹੀਂ, ਮੈਂ ਨਿਆਣੇ ਸਾਂਭ ਲੂੰਗੀ।
ਹਾਂ।
ਸਬਜ਼ੀ ਕੀ ਬਣਾਵਾਂ ਫਿਰ?
ਮੈਂ ਮੰਮੀ ਜੀ ਦਾਲ ਬਣਾ ਤੀ ਹੈ, ਤੇ ਤੁਸੀਂ ਐ ਕਰ ਦਿਓ, ਨਾਲ ਕਰੇਲੇ ਬਣਾ ਦਿੰਦੇ, ਤੁਸੀਂ ਵਧੀਆ ਕਰੇਲੇ ਬਣਾਉਂਦੇ, ਮੈਨੂੰ ਇੰਨੀ ਜਾਚ ਨਹੀਂ ਆ।
ਅੱਛਾ। ਚੱਲ ਬਣਾ ਦੂੰਗੀ, ਕਰੇਲੇ ਬਣਾ ਦੂੰਗੀ।
ਹਾਂ, ਚੱਲ ਮੈਂ ਖਾਊਂ, ਨਾਲ ਯਾਦ ਕਰੂੰਗੀ, ਮੇਰੀ ਮੰਮੀ ਨੇ ਕਰੇਲੇ ਬਣਾ ਕੇ ਦਿੱਤੇ ਆ।
ਹੈਂ? ਆਹ ਆਹੋ, ਚੱਲ ਕੋਈ ਨਹੀਂ, ਮੈਂ ਬਣਾ ਦੇਣੀ ਆ ਕਰੇਲੇ।
ਹਾਂ।
ਹੈਂ?
ਹਾਂ, ਠੀਕ ਹੈ।
ਤੇ ਮੈਂ ਤਾਂ ਭਿੰਡੀਆਂ ਵੀ ਲਈਆਂ ਸੀਗੀਆਂ।
ਨਹੀਂ ਮੰਮੀ, ਕਰੇਲੇ ਪਏ ਤਾਂ।
ਹੈਂ? ਸੌ ਰੁਪਈਏ ਕਿਲੋ ਭਿੰਡੀਆਂ ਲਈਆਂ ਤੇ ਮੈਂ ਕਿਹਾ ਚੱਲ ਥੋੜੀਆਂ ਜਿਹੀਆਂ ਭਿੰਡੀਆਂ ਬਣਾ ਦਿੰਦੀ ਹਾਂ।
ਕਰੇਲੇ ਇਹ ਨਾ ਰਾਹ 'ਚ ਖਰਾਬ ਨਹੀਂ ਹੋਣਗੇ, ਚੱਲ ਕਰੇਲੇ ਜੀ ਕਾਂਡੇ ਕਰ।
ਅੱਛਾ ਅੱਛਾ, ਚੱਲ ਐਂ ਕਰ, ਰਾਹ 'ਚ ਖਾ ਲਿਓ ਨਾ, ਕਰੇਲੇ ਰਹਿਣ ਦੇ, ਉੱਥੇ ਜਾ ਕੇ ਖਾ ਲਿਓ।
ਹਾਂ। ਠੀਕ ਆ, ਕਿਉਂਕਿ ਤੁਹਾਡੇ ਹੱਥ ਦੇ ਮੈਨੂੰ ਜ਼ਿਆਦਾ ਸਵਾਦ ਲੱਗਦੇ ਆ ਨਾ, ਤੇ ਮੈਂ ਕਿਹਾ ਚੱਲ ਮੰਮੀ ਕੋਲ ਬਣਾ ਕੇ ਲੈ ਜਾਂਦੀ ਆ।
ਹਾਂ। ਆਹੋ। ਚੱਲ ਚੰਗਾ ਧੀਏ, ਜਾ ਜਾਵੀਂ ਫਿਰ, ਚੱਲ ਜੀ ਲਾ ਲਈ।
ਚੰਗਾ। ਚੰਗਾ।
ਚੰਗਾ ਚੰਗਾ ਧੀਏ, ਚੰਗਾ।
ਚੰਗਾ ਫਿਰ, ਚੱਲੀ ਫਿਰ ਮੈਂ।
ਹਾਂ, ਜੀ ਜੀ ਲਾ ਕੇ ਰਵੀਂ ਹੈਂ।
ਚੰਗਾ ਚੰਗਾ।
ਆਹੋ, ਜੀ ਲਾ ਕੇ ਰਵੀਂ ਫਿਰ।
ਨਿਆਣਿਆਂ ਦਾ ਧਿਆਨ ਰੱਖੀ ਚੰਗਾ।
ਹਾਂ, ਨਹੀਂ ਕੋਈ ਨਹੀਂ, ਮੈਂ ਰੱਖੂੰਗੀ।
ਹਾਂ।
ਜਾ ਕੇ ਫੋਨ ਕਰਦੀ।
ਚੰਗਾ।
ਹਾਂ।